ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਅੜੀਸਰ ਸਾਹਿਬ ਜੀ। ਇਸ ਗੁਰਦੁਆਰੇ ਦੇ ਵਿੱਚ ਸਾਰੇ ਹੀ ਅੜੇ ਹੋਏ ਕੰਮ ਦੂਰ ਹੋ ਜਾਂਦੇ ਹਨ ਤੇ ਬਹੁਤ ਹੀ ਮੰਨਤਾ ਹੈ ਤੇ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਹਨ। ਆਪ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਅੜੀਸਰ ਸਾਹਿਬ ਦੇ। ਇਹ ਬਰਨਾਲਾ ਰੋਡ ਹੈ ਜੀ ਤੇ ਅੱਗੇ ਜਾ ਕੇ ਪੁਲ ਦੇ ਕੋਲੋਂ ਬਰਨਾਲਾ ਮੁੜ ਜਾਂਦਾ ਹੈ ਤੇ ਉਸ ਤੋਂ ਅੱਗੇ ਹੰਡਾਇਆ ਆਉਂਦਾ ਹੈ, ਇੱਕ ਸਿੱਧੀ ਸੜਕ ਹੰਡਾਏ ਨੂੰ ਜਾਂਦੀ ਹੈ। ਆ ਬਰਨਾਲੇ ਨੂੰ ਮੁੜ ਰਿਹਾ ਹੈ ਜੀ ਤੇ ਅੱਗੇ ਆਪਾਂ ਜਾ ਰਹੇ ਹਾਂ ਹੰਡਾਇਆ। ਹੰਡਾਇਆ ਰੋਡ ਸਾਰੀ ਕ੍ਰੋਸ ਕਰਕੇ ਤੇ ਆਊਟਲੈਟ ਕ੍ਰੋਸ ਕਰਕੇ ਤੇ ਅੱਗੇ ਗੁਰਦੁਆਰਾ ਅੜੀਸਰ ਸਾਹਿਬ ਦਾ ਇੱਕ ਗੇਟ ਲੱਗਿਆ ਹੋਇਆ ਹੈ। ਲੈਫਟ ਨੂੰ ਮੁੜਨਾ ਹੈ ਹੰਡਾਇਆ ਵੱਲ ਜਾਂਦੇ ਹੋਏ। ਹੰਡਾਇਆ ਰੋਡ ਤੇ ਇਹ ਗੁਰਦੁਆਰਾ ਸਥਿਤ ਹੈ ਜੀ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਆਹ ਦੇਖੋ ਜੀ ਹੰਡਾਇਆ ਦਾ ਗੇਟ, ਬਸ ਇੱਥੋਂ ਲੈਫਟ ਮੁੜ ਜਾਣਾ ਹੈ। ਸਾਰੀ ਸੜਕ ਪੱਕੀ ਹੈ ਤੇ ਵਧੀਆ ਹੈ, ਕੋਈ ਕੱਚਾ ਰਸਤਾ ਨਹੀਂ ਹੈ। ਇਹ ਇੱਕ ਪਿੰਡ ਨੂੰ ਰਸਤਾ ਮੁੜਦਾ ਹੈ ਜੀ। ਅੜੀਸਰ ਗੁਰਦੁਆਰਾ ਆਪਾਂ ਤੁਹਾਨੂੰ ਅੱਜ ਦਰਸ਼ਨ ਕਰਾਉਂਦੇ ਆ ਜੀ।
ਬੱਦਲ ਚੱਲ ਰਹੇ ਨੇ, ਇੰਨਾ ਮੀਂਹ ਪੈ ਗਿਆ।
ਨਹੀਂ, ਕੁਛ ਨਹੀਂ ਹੁੰਦਾ। ਨਹੀਂ, ਚੱਲ ਮਾੜਾ ਮੋਟਾ ਹੀ ਹੈ।
ਕੁਝ ਨਹੀਂ ਹੁੰਦਾ। ਲੈ ਮੰਮਾ ਨੇ ਦੇਖਣਾ ਸੀ ਗੁਰਦੁਆਰੇ ਜਾ ਰਹੀ ਆ। ਤੈਨੂੰ ਵੀ ਉਹ ਕਹਿਣਾ ਨਹੀਂ ਮੈਨੂੰ ਫੜ ਦੂਗਾ। ਕਿੰਨੇ ਦਾ ਸੀ? ਇਹ ਕਹਿੰਦਾ ਇਹ ਅੱਖਾਂ ਹੀ ਕੱਢਦੀ ਰਹਿੰਦੀ ਆ।
ਜਬ ਜਗ ਮੈਂ ਖੇਤੀ ਤੈ ਸਭ ਚਲਾਈ, ਰਾਮ ਨਾਮ ਨਾ ਸੰਕਟ ਮੈਂ ਕੋ ਅਬ ਹੋਤ ਸਹਾਈ। ਸੋ ਸੰਪਤ ਆਪਣੀ ਕਰ ਮਾਨੇ, ਕਿਨ ਮੈਂ ਭਈ ਪਰਾਈ। ਕਉ ਨਾਨਕ ਜਸ ਉਚਰਈ ਮਨ, ਹਰ ਜਸ ਕਬੂ ਨ ਗਾਈ। ਮਾਰੂ ਮਹਲਾ ਨਾਵਾਂ। ਮਾਈ ਮੈਂ ਮਨ ਕੋ ਮਾਨ ਨ ਤਿਆਗਿਓ, ਮਾਇਆ ਕੈ ਮਦ ਜਨਮ ਸਿਰਾਇਓ, ਰਾਮ ਭਜਨ ਨਹੀਂ ਲਾਗਿਓ। ਰਹਾਉ। ਜਮ ਕੋ ਡੰਡ ਪਰਿਓ ਸਿਰ ਉਪਰ, ਤਬ ਸੋਵਤ ਤੈ ਜਾਗਿਓ। ਕਹਾ ਹੋਤ ਅਬ ਕੈ ਪਛਤਾਏ, ਸੂਟਨ ਨਾਇਨ ਭਾਗਿਓ। ਇਹ ਚਿੰਤਾ ਉਪਜੀ ਘਟ ਮਹਿ, ਜਬ ਗੁਰ ਚਰਨ ਅਨੁਰਾਗਿਓ। ਸਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮੈਂ ਪਾਗਿਓ। ਮਾਰੂ ਅਸ਼ਟਪਦੀਆਂ ਮਹੱਲਾ ਪਹਿਲਾ। ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਪੁਰਾਣ ਕਤੇ ਸੁਣੇ ਹਾਰੇ ਮੁਨੀ ਅਨੇਕਾਂ, ਅਠਸਠ ਤੀਰਥ ਬਹੁ ਕਣਾ ਬ੍ਰਹਮ ਤਾਕੇ।
ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆਏ ਹਾਂ ਜੀ ਪ੍ਰਸ਼ਾਦਾ ਛਕਣ। ਵਾਹਿਗੁਰੂ ਜੀ ਦਾ ਪ੍ਰਸ਼ਾਦ ਛਕਦੇ ਹਾਂ ਥੋੜ੍ਹਾ ਜਿਹਾ। ਇੱਥੋਂ ਬਰਤਨ ਮਿਲਦੇ ਹਨ ਅਤੇ ਸਾਹਮਣੇ ਚਾਹ ਮਿਲਦੀ ਹੈ ਅਤੇ ਇੱਧਰ ਸੇਵਾ ਪਾਈ ਜਾਂਦੀ ਹੈ ਲੰਗਰ ਦੇ ਵਿੱਚ। ਦੇਖੋ, ਬੜੇ ਹੀ ਪਿਆਰ ਨਾਲ ਸੰਗਤ ਨੂੰ ਪ੍ਰਸ਼ਾਦਾ ਛਕਾਉਂਦੇ ਹੋਏ। ਵਾਹਿਗੁਰੂ ਜੀ, ਵਾਹਿਗੁਰੂ। ਆਪਾਂ ਵੀ ਪ੍ਰਸ਼ਾਦਾ ਛਕਦੇ ਹਾਂ ਜੀ। ਮੋਠਾਂ ਦੀ ਦਾਲ, ਫੁਲਕਾ, ਸਾਰੀ ਸੰਗਤ ਪ੍ਰਸ਼ਾਦਾ ਛਕਦੀ ਹੋਈ। ਵਾਹਿਗੁਰੂ ਜੀ। ਅੱਗੇ ਜਾ ਕੇ ਦੇਖੋ ਜੀ, ਇੱਥੇ ਨਾ ਡੱਬੇ ਚੜ੍ਹਦੇ ਹਨ, ਜਿਨ੍ਹਾਂ ਦੀ ਸੁੱਖ ਪੂਰੀ ਹੋ ਜਾਂਦੀ ਹੈ, ਜਿਨ੍ਹਾਂ ਦੇ ਅੜੇ ਹੋਏ ਕੰਮ ਦੂਰ ਹੋ ਜਾਂਦੇ ਹਨ ਅਤੇ ਉਹ ਇੱਥੇ ਡੱਬਾ ਚੜ੍ਹਾਉਂਦੇ ਹਨ। ਡੱਬਾ ਤੁਹਾਨੂੰ ਬਾਹਰੋਂ ਵੀ ਮਿਲ ਜੂਗਾ ਜੀ, ਪ੍ਰਸ਼ਾਦ ਸਾਰਾ ਬਾਹਰੋਂ ਮਿਲ ਜੂਗਾ ਅਤੇ ਇੱਥੇ ਸਾਰਾ ਦਿਨ ਫਿਰ ਲੱਡੂ ਵਰਤਾਉਂਦੇ ਰਹਿੰਦੇ ਹਨ। ਇਹ ਉੱਧਰੋਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚੋਂ ਅਰਦਾਸ ਕਰਾ ਕੇ ਜਿਨ੍ਹਾਂ ਦੀ ਸੁੱਖ ਪੂਰੀ ਹੋ ਜਾਂਦੀ ਹੈ ਅਤੇ ਇੱਥੇ ਡੱਬੇ ਬਾਬਾ ਜੀ ਰੱਖ ਜਾਂਦੇ ਹਨ ਅਤੇ ਇੱਥੇ ਸਾਰਾ ਦਿਨ ਫਿਰ ਲੱਡੂ ਵਰਤਦੇ ਰਹਿੰਦੇ ਹਨ। ਸਾਰਾ ਦਿਨ ਸੰਗਤ ਨੂੰ ਪ੍ਰਸ਼ਾਦ ਲੱਡੂਆਂ ਦਾ ਦਿੱਤਾ ਜਾਂਦਾ ਹੈ। ਬਹੁਤ ਜ਼ਿਆਦਾ ਡੱਬੇ ਚੜ੍ਹਦੇ ਹਨ ਜੀ, ਬਹੁਤ ਜ਼ਿਆਦਾ। ਬਾਹਰ ਵੀ ਢੇਰ ਲੱਗਿਆ ਹੋਇਆ ਹੈ ਖਾਲੀ ਡੱਬਿਆਂ ਦਾ। ਦੇਖੋ, ਇਹ ਸੀ ਜੀ ਗੁਰਦੁਆਰਾ ਅੜੀਸਰ ਸਾਹਿਬ। ਇਹ ਇੱਕ ਛੋਟੀ ਜਿਹੀ ਅੰਦਰ ਸਮਾਧ ਜਿਹੀ ਬਣੀ ਹੋਈ ਹੈ ਬਾਬਾ ਜੀ ਦੀ, ਅਤੇ ਬਸ ਇਹਦੇ ਅੰਦਰ ਨਹੀਂ ਜਾਣ ਦੀ ਮਨਾਹੀ ਹੈ ਜੀ। ਅਤੇ ਇਹ ਸੀ ਗੁਰਦੁਆਰਾ ਅੜੀਸਰ ਸਾਹਿਬ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਨੂੰ ਅਸੀਂ ਨਵੇਂ ਗੁਰਦੁਆਰੇ ਦਿਖਾਉਂਦੇ ਰਹਾਂਗੇ। ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਵਰਗੀ ਸੰਗਤ ਨਾਲ ਹੀ ਚੈਨਲ ਚੱਲਦਾ ਹੈ ਅਤੇ ਜੇ ਸਪੋਰਟ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਕ ਤੁਹਾਨੂੰ ਤਰੱਕੀਆਂ ਦੇਵੇ ਅਤੇ ਚੜ੍ਹਦੀ ਕਲਾ 'ਚ ਰੱਖੇ ਤੁਹਾਡੇ ਪਰਿਵਾਰਾਂ ਨੂੰ, ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।